ਅਸੀਂ ਬਖਸ਼ਾਂਗੇ ਨਹੀਂ ਭਾਵੇਂ ਜਿੰਨਾ ਮਰਜੀ ਉਹ politically strong ਰਹੇ ਜਾਂ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰ ਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਵੀ ਅਸੀਂ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ हो जाता दुनिया तो चले गए छोटी उमरे जी इन्होंने बुरी संगत च पा लिया जा फिर मापिया मजबूरी उन्होंने बच्चों नदेशा चेजना पाया पोता इतने तेन पता ही है कि हाल है बस चला जा बस करजे लैके जिम्मे भी मर्जी करके उन्होंने अपनी अखा दूर तो करता ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰੀਬਿਊਟਰ ਨੇ ਕੋਰੀਅਰ ਨੇ ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹਨਾਂ ਹੀ ਅੱਗੇ ਆਉਂਦੇ ਸੀ ਉਹ ਤਾਂ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ ਆ ਆਪਣੇ ਡਿਸਟ੍ਰਿਕਟ ਦਾ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਮੰਗੂ ਬਣਾਇਆ ਹੋਇਆ ਸੀਗਾ ਕਿ ਆ ਤੂੰ ਆ ਜिले ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲੇ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ। ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਏ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ। ਕਿ ਮੈਂ ਫੇਰ ਕਹਿੰਦਾ ਕਿ ਚਾਹੇ ਜਿੰਨਾ ਮਰਜੀ ਕੋਈ ਟਕੜਾ ਬੰਦਦਾ ਜਿੰਨਾ ਮਰਜੀ ਕੋਈ politically ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਹੈ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਪਰਸ ਨੇ ਕਰੂੰਗਾ ਕਿਸੇ ਤੇ ਰੰਗ ਨਹੀਂ ਕਰੂੰਗਾ ਪਰ ਮੈਂ ਜੋ ਮਰਜੀ ਹੋਵੇ ਨਾ ਪੰਜਾਬੀਆਂ ਲਈ ਜਵਾਬ ਦੇਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕੋਲੋਂ ਨਹੀਂ ਮੈਨੂੰ ਇਸ ਅਹੁਦੇ ਤੇ ਬਿਠਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਗਜ਼ੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਜਿਉਂ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀਂ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋਂ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿਉਂਕਿ ਲੋਕਾਂ ਨੇ ਇਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਫੜਾ ਕੇ ਆਉਂਦੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੀ ਨੇ ਅਸੀਂ ਬਾਅਦ 'ਚ ਆਉਂਦੇ ਆ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫਿੰਮੇ ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਫਲਾਣਾ ਜਾਣਦਾ ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਭੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਤਾਂ ਸਿੱਧਾ ਪੁਲਿਸ ਆਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਤਨ ਜਿਹੜੀ ਹੈ ਉਹ ਬੰਦੀ ਸਜ਼ਾ ਦੇਵਾਂਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈ ਵੀ ਉਹਨਾਂ ਦਾ ਪੁੱਤ ਮਰ ਗਿਆ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਿਤ ਨੇ ਇਹ ਅਸਲ 'ਚ ਨਫ਼ਰਤ ਆਉਣਾ ਪ੍ਰਤੀ ਵਿਸ਼ੋਕ ਆਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਰਟੀਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ੍ਹ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਬਿਨਾਂ ਨਿਨੇ ਨਿਨੇ ਤਾਂ ਗੱਲ ਤੋਂ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲੇਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨ ਡੀ ਪੀ ਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਵੀ ਜਿਹੜੀ ਲੈਣ ਦੇ ਨੇ ਹਵਾਲੇ ਦੀ ਕੈਸ਼ ਦੀ ਹੈ ਉਹ ਕੋਰਵਾ ਪੈਂਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫੜੇ ਜਾਂਦੇ ਨੇ 4 ਲੈਪਟਾਪ 8 ਡੈਰੀਆਂ ਹੋਰ ਪਤਾ ਨਹੀਂ ਕਿੰਨਾ ਕਿੰਨਾ ਸਮਾਨ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਸਾਡੇ ਘਰੇ ਵੀ ਆ ਸਕਦੇ ਨੇ ਉਹ ਜਿਹੜੇ ਸਾਥ ਦੇਰੇ ਨੇ ਉਹ ਵੀ ਇੰਨੇ ਦੋਸ਼ੀ ਨੇ ਹੁਣ ਚਾਹੇ ਜਿਹੜੀ ਮਰਜ਼ੀ ਪਾ ਕੇ ਪ੍ਰਧਾਨ ਨੇ ਸੁਣ ਮੈਂ ਫੇਰ ਦੁਬਾਰੇ ਇੱਕ ਵਾਰੀ ਦਗਾਣਾ ਮੈਂ ਹਿੰਦੀ ਚ ਬੋਲ ਦੇਣਾ ਨੈਸ਼ਨਲ ਮੀਡੀਆ ਬੈਠਾ ਕਿ ਪੰਜਾਬ ਸੇ ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गाँव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितने मर्जी पॉलिटिकली स्ट्रांग हो जा कोई अफसर हो या वो अफसो कार्ड वो कहे कि मेरी तो बहुत चलती है मेरे, मेरे मेरी हवा की तरफ नहीं देख सकते तो ये वाली गलतफहमी ना रखे पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है ये उसी का हिस्सा है आप किसी के घर को जाके के अपने घरों को लिशका रहे हो अपने बन रही है आप बाहर पैसा भेजा जा रहा है तो यह तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो क्योंकि मैं उनकी आंख में अब चुभने लगा हूंगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहां से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स है कल भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र हैं पंजाब के जो, जो जो लोगों ने भी डिक्लेयर कर रखे हैं कि ये नशे के तस्कर हैं तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया या गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं चलती पंजाबी कहावत है उमला दो दे होंगे ने नबेड़े किसी ने तेरी जात पूछनी और अमल कैसे थे इनके पाप किए हुए इन्होंने गुनाह किए हुए बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धाराशाही कर दिया गया आने वाले दिनों में भी खबरें मिलेंगी और मुझे पूरे पूरी दुनिया से कल से फोन आ रहे हैं कि क्योंकि लोगों को ये भी है कहते भाई साहब ਪੱਕੇ ਪੈਰੀ ਮਨੇ ਕਾ ਪੱਕੇ ਪੈਰੀ ਤੋ ਇਤਨਾ ਲੋਗੋ ਮੇ ਨਫਰਤ ਹੈ ਯਾਰ ਸਾਹਿਬ ਕਹਿ ਸਕਦੇ ਕਿ ਅਸਲੀ ਯੋਧਾ ਹੋਇਆ ਕਲਪ ਨਹੀਂ ਯੁੱਧ ਤਾਂ ਬਹੁਤ ਦੇਰ ਤੋ ਚੱਲ ਰਿਹਾ ਸੀ ਪਹਿਲੇ ਛੋਟੇ ਸਪਾਈ ਸੀ ਹੁਣ ਜਰਨਲ ਵੀ ਫੜੇ ਜਾਣ ਲੱਗੇ ਨਾਲ ਤੋ ਫਿਰ ਯੁੱਧ ਅੱਗੇ ਹੋਰ ਚੱਲੂਗਾ ਕਿਉਂਕਿ ਇਹਦੇ ਨਾਲ ਬਹੁਤ ਕੁਛ ਅੱਗੇ ਇਕੱਲੇ ਇਕੱਲਾ ਕੋਈ ਇਕਤਸਕਰ ਫੜਕੇ ਨਾ ਹੋਊਗਾ ਉਹ ਝਾਲ ਵੀ ਪਤਾ ਲੱਗੂ ਨਾ ਕਿ ਪੈਸੇ ਕਿੱਥੋਂ ਹੁੰਦੇ ਸੀ ਕਿਹਨੂੰ ਦਿੰਦਾ ਸੀ ਸਮਾਨ ਕਿੱਥੋਂ ਮੰਗਾਉਂਦਾ ਸੀ ਪੂਰਾ ਇੱਕ ਤਾਣਾ ਬਾਣਾ ਕੁਰਸੀਨਾਵਾ ਪੂਰਾ ਫੜਿਆ ਜਾਊਗਾ ਤਾਂ